ਕਿੰਨਾ ਪਿਆਰ ਆ ਨਾ ਨਨਾਣ ਭਾਬੀਆਂ ਦਾ। ਭਾਬੀ ਹੋਵੇ ਤੇ ਇਹੋ ਜਿਹੀ ਹੋਣ ਤੇ ਨਨਾਣਾ ਹੋਣ ਤੇ ਇਹੋ ਜਿਹੀਆਂ ਹੋਣ, ਇੰਨਾ ਚਾਅ ਕਰਦੀਆਂ ਪਈਆਂ। ਇੰਝ ਦਾ ਹੀ ਹੋਣਾ ਚਾਹੀਦਾ ਰਿਸ਼ਤਾ। ਵੇਖ ਕੇ ਹੀ ਸਵਾਦ ਆ ਗਿਆ।
ਕਿਰਨ, ਆ ਜਾ ਬੇਟੇ।
ਆਈ ਨਹੀਂ ਅਜੇ ਤੱਕ ਭਾਬੀ ਨੂੰ ਤੇ ਮਿਲੇ ਆ ਕੇ।
ਹਾਂਜੀ ਮੰਮੀ।
ਆਹੋ, ਨਹੀਂ ਆ ਗਈ। ਕਿਰਨ, ਮਾਮੀ ਜੀ ਆਏ ਨੇ।
ਮੰਮੀ ਉਹ ਤੁਹਾਨੂੰ ਪਤਾ ਨਾ ਖਾਸ਼ਵੀ ਦਾ।
ਹਾਂ।
ਸਤਿ ਸ਼੍ਰੀ ਅਕਾਲ ਮਾਮੀ ਜੀ।
ਪੁੱਤ, ਮੱਥਾ ਟੇਕ ਮਾਮੀ ਤੇਰੀ।
ਕਾਲ ਪੁੱਤ, ਕੀ ਹਾਲ ਏ?
ਏਦਾਂ ਕੀ ਕਿਰਨ, ਪੈਰੀ
ਹਾਂਜੀ।
ਨਹੀਂ ਪੁੱਤ, ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਬਹੁਤ ਵਧੀਆ।
ਹੱਥ ਲਾਓ।
ਇੰਨਾ ਪਿਆਰ ਨਾਲ ਮਿਲਿਆ ਔਰ ਕਿਸ ਤਰ੍ਹਾਂ ਮਿਲਣਾ? ਐਵੇਂ ਨਾ ਬੋਲਦੀਆਂ ਰਿਹਾ ਕਰੋ ਤੁਸੀਂ, ਟੋਕਾ ਟੋਕ ਕਰਦੀਆਂ ਰਹਿੰਦੀਆਂ ਨੇ।
ਨਾ ਕਹਾਣੀ।
ਮੇਰੇ ਨਾਲ ਜਿਸ ਤਰ੍ਹਾਂ ਮਰਜ਼ੀ ਕਰਿਆ ਕਰੋ, ਵਹੁਟੀ ਨਾਲ ਨਾ ਇਸ ਤਰ੍ਹਾਂ ਕਰਿਆ ਕਰੋ।
ਆਹੋ।
ਹਾਂ, ਇਹਨੂੰ ਤਾਂ ਅਸੀਂ ਬੜੇ ਟੋਕਾ ਟਾਕੀ ਕਰਦੇ ਜੇ।
ਅੱਛਾ, ਮੇਰੀ ਗੱਲ ਸੁਣੋ ਭੈਣ, ਗੱਲ ਮੁੱਕ ਗਈ ਆ। ਹੁਣ ਤੁਸੀਂ ਡੀਕਣ ਡਏ ਸੀ ਕਿ ਕਦੋਂ ਭਾਬੀ ਆਵੇ ਤੇ ਕਦੋਂ ਨਾਸ਼ਤਾ ਬਣੇ।
ਤੁਹਾਡੇ ਕਰਕੇ ਭੁੱਖੇ ਬੈਠੇ ਆ।
ਤੇ ਹੋਰ ਕੀ।
ਕਿਰਨ, ਪੂੜੀਆਂ ਪੜੀਆਂ ਦੀ ਤਿਆਰੀ ਕਰੋ ਪੁੱਤਰ।
ਚਲੋ ਮੈਂ ਬਣਾਨੀ ਆ ਫਿਰ। ਪੂੜੀਆਂ ਖਾਣੀਆਂ ਨਾ?
ਕਿਰਨ ਪੁੱਤ, ਮੈਂ ਪੂੜੀਆਂ ਨਹੀਂ ਉਹ ਖਾਣੀਆਂ, ਮੈਂ ਸੁੱਕਾ ਫੁਲਕਾ ਖਾਣਾ ਈ, ਸਾਦਾ ਫੁਲਕਾ ਸਬਜ਼ੀ ਦੇ ਨਾਲ।
ਲੈ ਸ਼ਿਮਲਾ ਮਿਰਚ ਆਲੂ ਬਣਾਈ ਫਿਰ।
ਹਾਂ, ਕੋਈ ਗੱਲ ਨਹੀਂ, ਬਹੁਤ ਵਧੀਆ ਹੈ ਪੁੱਤ, ਮੈਂ ਫੁਲਕਾ ਖਾਣਾ ਈ।
ਲੈ, ਰਹਿ ਗਏ ਨਾਤੇ ਧੋਤੇ ਤੁਸੀਂ।
ਚੱਲ ਇਹਨਾਂ ਨੂੰ ਬਣਾ ਦੇ ਜੇ ਪੂੜੀਆਂ ਖਾਣੀਆਂ।
ਚੱਲ ਕੋਈ ਗੱਲ ਨੀ।
ਨਹੀਂ ਨਹੀਂ, ਫਿਰ ਸਾਰੇ ਫੁਲਕੇ ਖਾਣਗੇ।
ਹਾਂ, ਤੇ ਫੁਲਕੇ
ਕਿਰਨ, ਭੂਆ ਨੂੰ ਕਹਿ ਫੁਲਕੇ ਲਾ ਲੈਣ ਤੇ ਤੂੰ ਸਾਨੂੰ ਫੜਾਈ ਜਾ।
ਭੂਆ ਨੂੰ?
ਮੰਮੀ, ਉਹ ਵਿਚਾਰੇ ਸਵੇਰ ਦੇ ਲੱਗੇ ਹੋਏ, ਉਹਨਾਂ ਨੂੰ ਹੁਣ ਕਹਿੰਦੇ ਆਪਾਂ ਚੰਗੇ ਥੋੜਾ ਲੱਗਾਂਗੇ।
ਹਾਏ ਹਾਏ, ਤੇ ਤੂੰ ਫੜਾਈ ਜਾ ਨਾ।
ਤੁਸੀਂ ਸਾਰੇ ਜਾਣੇ ਬਹਿ ਜਾਓ, ਮੈਂ ਹੀ ਬਣਾਨੀ ਆ ਤੇ ਮੈਂ ਹੀ ਫੜਾ ਦਿੰਨੀ।
ਲੈ, ਆਹ ਕੀ ਗੱਲ ਹੋਈ? ਤੂੰ ਫੜਾਈ ਜਾ। ਲ- ਫਿਰ ਕੀ ਹੋ ਗਿਆ? ਭੂਆ ਤੇਰੀ ਨਹੀਂ ਥੱਕਦੀ। ਤੂੰ ਕਰ, ਛੇਤੀ ਛੇਤੀ ਕਰ। ਕਿਰਨ ਬੇਟੇ, ਲਿਆਓ ਰੋਟੀ ਰਟੀ, ਬਾਅਦ ਵਿੱਚ ਫਿਰ ਸਾਡੇ ਚਾਹ ਪਾਣੀ ਦਾ ਵੀ ਟਾਈਮ ਹੋ ਜਾਣਾ। ਉਹ ਤੇ ਫਿਰ ਬਾਅਦ ਵਿੱਚ ਪਕੌੜੇ ਪਕਾੜੇ ਦਾ ਟਾਈਮ ਹੋ ਜਾਣਾ।
ਬਸ ਕਰ ਜਾ ਭੈਣਾ। ਭਾਬੀ, ਮੈਂ ਕੱਲ ਦੀ ਆਈ ਹਾਂ ਨਾ, ਇਹ ਤਾਂ ਮੈਨੂੰ ਉਸ ਕਮਰੇ ਚੋਂ ਲੈ ਕੇ ਨਹੀਂ ਨਿਕਲੀ, ਬਸ ਪਤਾ ਨਹੀਂ ਕੀ ਗੱਲਾਂ ਕਰੀ। ਭਾਬੀ, ਇੱਧਰ ਵੇਖ, ਆਹ ਵੇਖ, ਮੈਨੂੰ ਝਾਂਜਰਾਂ ਦੇਤੀਆਂ ਜਿਹੜੀਆਂ ਭੈਣ ਨੇ ਪਾਈਆਂ ਸੀ।
ਬੱਲੇ,
ਹੈਨਾ?
ਇਹ ਤੇ ਤੁਹਾਡੀਆਂ ਨਹੀਂ ਸੀ ਮੰਮੀ?
ਇਹ ਤੇ ਪਿਆਰ ਵਾਲੀਆਂ ਗੱਲਾਂ ਕਰ
ਮੈਂ ਪਾਣੀ ਆ ਕਿੱਥੇ ਨੇ ਕਿਰਨ? ਤੈਨੂੰ ਕਿਹਾ ਸੀ, ਤੂੰ ਕਿਹਾ ਮੈਂ ਵੀ ਨਹੀਂ ਪਾਣੀ ਆ।
ਤੋ ਉਹਨਾਂ ਆਪਣੀ ਭੈਣ ਨੂੰ ਦੇ ਦਿੱਤੀਆਂ।
ਮੈਨੂੰ ਦੇਤੀਆਂ।
ਹੋਰ ਕੀ?
ਕਹਿੰਦੀ ਤੂੰ ਪਾ ਲਾ, ਤੇਰੇ ਪੈਰਾਂ ਦੀ ਖਾਲੇ ਚੰਗੇ ਨਹੀਂ ਲੱਗਣ ਡੇ।
ਕੋਈ ਨਹੀਂ ਭਾਬੀ, ਦਿਲ ਨਾ ਤੁਸੀਂ ਛੋਟਾ ਕਰ, ਤੈਨੂੰ ਵੀ ਲੈ ਦਾਂਗੀ।
ਨਾ ਨਾ, ਮੇਰਾ ਦਿਲ ਬਹੁਤ ਵੱਡਾ ਈ, ਇਹ ਨਾ ਟੈਨਸ਼ਨ ਲਈ ਵੀ ਮੇਰਾ ਛੋਟਾ ਦਿਲ ਹੈ।
ਆ
ਤੇਰੇ ਵਾਸਤੇ ਬੜਾ ਵਧੀਆ ਸੂਟ ਲਿਆ ਕੇ ਰੱਖਿਆ ਈ।
ਕੋਈ ਗੱਲ ਨਹੀਂ।
ਸੂਟ।
ਹੋਰ ਤੈਨੂੰ ਨਹੀਂ ਦੇਣਾ, ਤੈਨੂੰ ਝਾਂਜਰਾਂ ਦੇ ਦਿੱਤੀਆਂ ਨੇ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਭਾਬੀਆਂ ਦਿੰਦੀਆਂ ਕਿ ਨਨਾਣਾ ਦਿੰਦੀਆਂ ਹੈ?
ਹਾਂ,
ਤੁਸੀਂ ਮੈਨੂੰ ਸੂਟ ਦੇਣਾ ਜੇ?
ਜਦੋਂ ਆਪਾਂ ਆਵਾਂਗੇ ਨਾ, ਫਿਰ ਐਨ ਕੁਛ ਲੈ ਕੇ ਆਵਾਂਗੇ।
ਹਾਂ, ਚਲ ਠੀਕ।
ਆਹੋ।
ਚਲੋ ਹੁਣ ਇਸ ਤਰ੍ਹਾਂ।
ਕਿਰਨ, ਉਹ ਸੂਟ ਜਿਹੜਾ ਲਿਆ ਕੇ ਰੱਖਿਆ ਸੀ ਨਾ।
ਜਿਹੜੇ ਤੁਸੀਂ ਮੈਨੂੰ ਕਿਹਾ ਸੀ ਕੱਢ ਦੀ।
ਨਹੀਂ ਨਹੀਂ, ਦੂਜਾ ਇੱਕ ਹੋਰ ਪਿਆ ਨਾਲ ਪੜ- ਕਢਾਈ ਵਾਲਾ, ਜਿਹੜਾ ਤੈਨੂੰ ਮੈਂ ਉਹ ਕਿਹਾ ਸੀ, ਉਹ ਤਾਂ ਭੂਆ ਨੂੰ ਦੇਣਾ ਹੀ।
ਅੱਛਾ ਮੇਰੀ ਗੱਲ ਸੁਣ, ਉਹ ਗੱਲ ਛੱਡ, ਪਹਿਲਾਂ ਰੋਟੀ ਤੇ ਖਵਾ ਦੇ ਭੈਣਾ।
ਆਹ, ਸੂਟਾਂ ਵੱਲ ਹੋ ਗਈ ਉਹ।
ਚਲੋ ਮੈਂ ਬਣਾਨੀ ਆ ਰੋਟੀ।
ਲੈ ਬਣਾਓ, ਛੇਤੀ ਕਰੋ, ਭੂਆ ਨੂੰ ਲਾ ਨਾਲ।
ਠੀਕ ਆ ਮੰਮੀ।
ਉਹ ਵੀ ਵਿਚਾਰੇ ਵਾਹਵਾ ਕੰਮ ਕਰਨ ਦੇ ਆਏ ਤੇ ਸੁੱਖ ਬੜਾ ਕਿਰਨ ਨੂੰ ਹੋ ਗਿਆ ਨਾ।
ਆ ਹਾਂ, ਬਤੇਰਾ ਬਤੇਰਾ।
ਹਾਂਜੀ।
ਭਾਬੀ ਜਦੋਂ ਆ ਜਾਂਦੇ ਨੇ ਮੈਨੂੰ ਟੈਨਸ਼ਨ ਮੁੱਕ ਜਾਂਦੀ ਹੈ। ਆਪਾਂ ਤੇ ਫਿਰ ਇੰਜ ਕਰਕੇ ਬਹਿ ਜਾਂਦੇ ਆ।
ਉਹਨਾਂ ਦੀ ਪਹਿਲੋਂ ਤੋਂ ਹੀ ਆਦਤ ਆ, ਜਦੋਂ ਤੋਂ ਆਉਂਦੇ ਉਦੋਂ ਤੋਂ ਇਸ ਤਰ੍ਹਾਂ ਕਰਦੇ ਆ।
ਹਾਂ, ਆ ਵੀ ਸੁਣ ਲੈ।
ਅੱਛਾ ਮੇਰੀ ਭੈਣ, ਮੈਨੂੰ ਇੱਕ ਗੱਲ ਦੱਸ, ਇਹ ਸਾਰਾ ਕੰਮ ਆਪ ਹੀ ਕਰਦੀ ਆ?
ਹੋਰ, ਇਹ ਜਦੋਂ ਇੱਥੇ ਆ ਜਾਂਦੇ ਨੇ ਨਾ, ਸਾਰਾ ਕੰਮ ਇਹੀ ਕਰਦੇ ਨੇ।
ਹਾਂ, ਤੇ ਘਰ ਇਹਦਾ ਮਤਲਬ ਘਰ ਨਹੀਂ ਕਰਦੀ?
ਮੈਨੂੰ ਨਹੀਂ ਪਤਾ ਉਹ ਤੇ ਕਹਾਣੀ ਦਾ, ਨਾ ਹੀ ਮੈਂ ਕਦੀ ਪੁੱਛਿਆ ਹੀ। ਆਪਾਂ ਤੇ ਸਾਰਾ ਦਿਨ ਇੱਥੇ ਲੱਗੇ ਰਹਿੰਦੇ ਨਹੀਂ ਆ ਕੇ ਕੰਮ ਤੇ, ਮੈਨੂੰ ਤਾਂ ਸੁੱਖ ਦਾ ਸਾਹ ਆ ਜਾਂਦਾ ਹੀ। ਆਪਾਂ ਤਾਂ ਕਹਿੰਦੇ ਹਾਂ ਫਿਰ ਕਰੋ ਤੇ ਖਾਓ ਤੇ ਬਣਾਓ, ਐਸ਼ ਕਰੋ।
ਤੇਰਾ ਤੇ ਭੈਣਾ ਉਹ ਹਾਲ ਏ, ਜੇ ਆਏ ਜੇ ਤੇ ਨਾਲੇ ਆਪ ਵੀ ਬਣਾਓ ਖਾਓ ਤੇ ਨਾਲੇ ਸਾਨੂੰ ਵੀ ਖਵਾਓ।
ਤੇ ਹੋਰ ਕੀ।
ਨਾ ਉਹ ਵਿਚਾਰੇ ਖਾਣ ਆਏ ਆ ਕਿ ਬਣਾਉਣ ਆਏ? ਤੂੰ ਥੋੜੀ ਤੂੰ ਉਹਨਾਂ ਦੀ ਹੈਲਪ ਕਰਿਆ ਕਰ, ਇਸ ਤਰ੍ਹਾਂ ਨਾ ਕਰਿਆ ਕਰ।
ਦੋ ਦੋ ਦੋ
ਹੋਰ ਕੀ।
ਗਲਤ ਹੈ ਨਾ? ਨਹੀਂ ਨਹੀਂ ਨਹੀਂ।
ਤੁਸੀਂ ਨਹੀਂ ਕਹਿਣਾ, ਨਾ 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 ਨਾ।
ਹਾਂ,
ਵਧੀਆ ਸਮਝਦੇ ਲੱਗੇ ਰਹਿੰਦੇ ਨੇ, ਬਣਾਓ ਖਾਓ, ਨਾਲ ਸਾਨੂੰ ਖਵਾਓ।
ਆਹ ਤਾਂ ਵਧੀਆ ਗੱਲ ਹੈ ਤੇਰੀ।
ਸੁੱਖ ਆ ਕੇ ਫਿਰ ਆਉਂਦਾ ਉਹਨਾਂ ਦਾ ਸੁੱਖ ਆ। ਜਦੋਂ ਮਾੜਾ ਮੋਟਾ ਢਿੱਲਾ ਮੱਠਾ ਹੋਇਆ ਉਦੋਂ ਸੱਦ ਲਿਆ।
ਆ ਜਾ, ਉਹ ਸੱਦਣ ਦੀ ਲੋੜ ਨਹੀਂ ਰਹਿੰਦੀ, ਉਹ ਆਪੇ ਆ ਜਾਂਦੀ, ਆਪੇ ਆ ਜਾਂਦੀ। ਉਹ ਕਹਿੰਦੀ ਮੈਨੂੰ ਮਹੀਨੇ ਬਾਅਦ ਧੁੜਕੂ ਲੱਗ ਜਾਂਦੀ ਕਿ ਮੈਂ ਆਪਣੇ ਘਰ ਚੱਲਾਂ, ਪੇਕਿਆਂ ਨੂੰ ਵੇਖ ਆਵਾਂ ਜਾ ਕੇ।
ਆਹੋ, ਤੇ ਇੱਥੇ ਉਸ ਤਰ੍ਹਾਂ ਹੀ ਕੰਮ ਕਰਦੀ ਰਹਿੰਦੀ ਉਹ।
ਭਾਬੀ, ਕਿਰਨ ਦੱਸਣ ਡਈ ਸੀ ਆ ਕੇ ਬਾਥਰੂਮ ਦੀਆਂ ਟਾਈਲਾਂ ਇਹਨੇ ਚਮਕਾਤੀਆਂ।
ਸ- ਨਹੀਂ, ਸਵੇਰ ਚਾਰ ਵਜੇ ਉੱਠੀ ਹੋਈ ਜੇ, ਚਾਰ ਵਜੇ ਉੱਠ ਜਾਂਦੀ ਜੇ। ਆ ਦੇਖੋ, ਇੰਨੇ ਸਾਰਾ ਘਰ ਹੁਣ ਟਿਪ ਟੌਪ ਕਰਕੇ ਜਾਣਾ ਜੀ।
ਉਹ ਪਹਿਲੀਆਂ ਆਦਤਾਂ ਪਈਆਂ ਨਾ, ਕੁਆਰੇ ਹੁੰਦੇ ਦੀਆਂ ਜਿਹੜੀਆਂ ਆਦਤਾਂ ਉਹ ਅਜੇ ਤੱਕ ਹੈਗੀਆਂ।
ਤੇ ਹੋਰ ਕੁਆਰਿਆਂ ਦੇ ਕੰਮ ਵੀ ਬੜਾ ਕਰਦੀ ਸੀ।
ਅੱਛਾ ਛੱਡੋ ਹੁਣ, ਲਿਆ ਸੂਟ ਤੇ ਵਿਖਾ ਸੂਟ ਕਿਹੜੇ ਦੇਣੇ। ਤੇ ਮੇਰੀ ਗੱਲ ਸੁਣ, ਮੈਂ ਨਹੀਂ ਉਹ ਅੱਜ ਰਾਤ ਰਹਿਣਾ, ਮੈਂ ਅੱਜ ਭਾਬੀ ਵੱਲ ਰਹਿਣਾ ਜਾ ਕੇ।
ਆਹ ਠੀਕ, ਤੇ ਤੂੰ ਵੀ ਤੁਰ ਪੋ ਜਾਣਾ ਤੇ ਨਾਲ ਤੂੰ ਵੀ ਚੱਲ ਪੋ।
ਭਾਬੀ ਨੇ ਨਹੀਂ ਜਾਣਾ ਅਜੇ। ਅੱਛਾ, ਆਹ ਫਿਰ ਕਿਰਨ ਨੇ ਮੈਨੂੰ ਕਿਉਂ
ਆਹੋ।
ਤੂੰ ਬਾਅਦ ਚ ਆ ਜਾਈਂ, ਪਹਿਲਾਂ ਆਪਾਂ ਜਾਣਾ, ਆਪਾਂ ਤੂੰ ਆਪੇ ਤੇ ਦੱਸਿਆ ਸੀ ਉਹ ਥੋੜਾ ਕੰਮ ਜਾਣਾ ਕਿਤੇ। ਚੱਲ ਸੂਟ ਲਿਆ ਦੇ ਜਿਹੜੇ।
ਕਿਰਨ, ਕਿਰਨ,
ਹਾਂਜੀ ਮੰਮੀ।
ਉਰੇ ਆ, ਮੇਰੀ ਗੱਲ ਸੁਣ।
ਹਾਂਜੀ।
ਕਿਰਨ, ਉਹ ਸੂਟ ਲਿਆ ਕੱਢ ਕੇ, ਮਾਮੀ ਤੇਰੀ ਨੂੰ ਦਵਾਂ, ਉਹ ਕਹਿੰਦੀ ਫਿਰ ਅਸੀਂ ਜਾਣਾ।
ਹਾਂਜੀ। ਪਹਿਲਾਂ ਹੁਣ ਰੋਟੀ ਤੇ ਖਾ ਲਓ, ਉਹ ਵਿਚਾਰੇ ਲੱਗੇ ਹੋਏ ਬਣਾਉਣ।
ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਫੁਲਕੇ ਉਨੀ ਦੇਰ ਲਾਂਦੇ ਪਏ ਨੇ, ਤੇ ਤੂੰ ਸੂਟ ਲਿਆ ਕੇ ਫੜਾ ਦੇ, ਮਾਮੀ ਤੇ ਪੈ ਗਈ ਪਾ ਚੜ।
ਅੱਛਾ ਰੋਟੀ ਬਣਾਉਣ ਡਏ।
ਮੈਂ ਇਸ ਤਰ੍ਹਾਂ ਕਰਦੀ ਹਾਂ, ਪਹਿਲਾਂ ਤੁਸੀਂ ਫਟਾਫਟ ਖਾ ਲਓ, ਬਾਅਦ ਚੋਂ ਕਮਰੇ 'ਚ ਜਾ ਕੇ ਨਾ ਮਾਮੀ ਜੀ ਨੂੰ ਦੇ ਦਿਓ।
ਨਹੀਂ ਨਹੀਂ ਨਹੀਂ, ਉਹਨੇ ਕਹਿਣਾ ਮੈਨੂੰ ਨਹੀਂ, ਮੈਨੂੰ ਸਮਝਿਆ ਕਰ ਗੱਲ ਨੂੰ। ਤੂੰ ਤੂੰ ਸੂਟ ਲਿਆ ਫਟਾਫਟ। ਤੇ
ਆਹ ਚੱਲ ਆ ਗੱਲ।
ਇਹ ਵੀ ਨਾ ਸਾਡੀ ਗੱਲ ਲੇਟ ਸਮਝਦੀ ਹੈ, ਮੈਂ ਕੀ ਕਰਾਂ ਇਹਦਾ ਵੀ।
ਕਿੰਨੀਆਂ ਸੋਹਣੀਆਂ ਲੱਗਦੀਆਂ ਪਈਆਂ ਬੈਠੀਆਂ ਹੀ। ਵਾਹਿਗੁਰੂ ਇਹਨਾਂ ਨੂੰ ਇਸ ਤਰ੍ਹਾਂ ਹੀ ਖੁਸ਼ ਰੱਖੇ। ਕਿਰਨ, ਰੋਟੀ ਬਣ ਗਈ ਤੇ ਖਵਾ ਇਹਨਾਂ ਨੂੰ, ਰੋਟੀ ਖਵਾ ਇਹਨਾਂ ਨੂੰ, ਬਣ ਗਈ ਫੁਲਕੇ। ਮਨ ਮੇਰਾ ਖੁਸ਼ ਹੋ ਗਿਆ ਵੇਖ ਕੇ ਇਹਨਾਂ ਵੱਲ।
ਮੇਰੀ ਗੱਲ ਸੁਣ ਲਾ ਭਾਬੀ, ਰੋਟੀ ਖਾ ਕੇ ਤੇ ਆਪਾਂ ਚੱਲੀਏ ਪਹਿਲਾਂ ਕੰਮ ਜਿਹੜਾ ਜਾਣਾ।
ਇਸੇ ਕਰਕੇ ਤਾਂ ਮੈਂ ਆਈ ਹਾਂ।
ਨਹੀਂ ਚੰਗਾ ਕੀਤਾ ਈ।
ਮੰਮੀ, ਆ ਸੂਟ ਮੈਂ ਲੈ ਆਈ ਆ।
ਹੂੰ ਲੈ ਜਾ ਵਿਖਾ।
Hello mummy.
ਆ ਤੁਹਾਡੇ ਵਾਸਤੇ।
ਲੈ ਭੈਣ, ਤੈਨੂੰ ਪਤਾ ਤੇ ਹੈਗਾ ਆ ਕੀ ਸੂਟ ਦਾ ਰੰਗ ਲਿਆ ਈ ਤੇ ਆ ਭਾਬੀ ਨਾਲ ਇਤਨਾ ਦੇ ਪਾਉਂਦੀ ਆ। ਆ ਵੇਖ ਲੈ ਭਾਬੀ।
ਹਾਏ, ਅੱਜ ਕੱਲ ਦੇ ਰਿਵਾਜ ਦਾ ਸੂਟ ਹੈ ਕੁੜਤਾ ਟਾਈਪ।
ਭਾਬੀ ਵੇਖ ਜਰਾ।
ਇਹ ਤਾਂ ਲੱਗਦਾ ਜੇ ਪੈਲੀ 'ਚ ਭੁੰਡੀਆਂ ਹੀ ਉੱਡਦੀਆਂ ਹੁੰਦੀਆਂ, ਉਹ ਉੱਡਣ ਡਈਆਂ।
ਆਹੋ ਤੇ ਵੇਖ ਭਾਬੀ ਰੰਗ ਕਿੱਡੇ ਸੋਹਣੇ ਪਾਉਂਦੀ, ਕੀ
ਲੈ
ਆ ਵੇ
ਆ ਵੇਖ ਕਿਵੇਂ ਐਵੇਂ
ਤੂੰ ਸੂਟ।
ਆ ਵੇਖ ਮੇਰੇ ਰੰਗ ਖਿੜਿਆ ਖਿੜਿਆ ਰੰਗ ਮੈਂ ਪਾਉਂਦੀ ਆ ਤੇ ਸੁੰਨ ਸੁੰਨ ਜਿਹਾ ਲੱਗਦਾ ਸੂਟ, ਖਿੜਿਆ ਹੀ ਨਹੀਂ ਲੱਗਦਾ।
ਦੇ ਤੇ ਰੰਗ ਪਾਇਆ ਹੋਇਆ ਈ।
ਜਾ ਭੈਣ, ਪੈਸੇ ਵੀ ਖਰਚੇ ਈ ਤੇ ਸੂਟ ਵੀ ਨਹੀਂ ਚੰਗਾ ਲਿਆ ਕੇ ਦਿੱਤਾ। ਕਿੰਨੇ ਦਾ? ਤੇਈ ਸੌ ਰੁਪਏ ਦਾ।
ਆ ਕਾਲੇ ਕਾਲੇ ਰੰਗ ਪਾਏ ਹਨਾ, ਆਹ ਚੰਗੇ ਲੱਗਦੇ ਪਹਿਲੋਂ।
ਤੇਰਾ ਵੀ ਤੇਈ ਸੌ ਰੁਪਏ ਦਾ।
ਲੈ, ਮੈਂ ਤਾਂ ਇੰਨੇ ਚਾਅ ਨਾਲ ਸੂਟ ਲਿਆਈ ਹਾਂ।
ਕਿੰਨੇ ਸੋਹਣੇ ਤੇ ਹੈਗੇ ਆ ਸੂਟ।
ਚੱਲ ਭੈਣ ਨੇ ਤਾਂ ਦੇ ਦੇ, ਮੈਂ ਆਪਣੇ ਬੈਗ 'ਚ ਵਾਲੇ ਸਵਾ ਲਾਂਗੇ ਨਾ ਦੇ।
ਆਹ ਲਿਆਓ ਮੰਮੀ, ਮੈਂ ਰੱਖ ਦੇਵਾਂ, ਗਲਤੀ ਨਾਲ ਹੀ ਆ ਗਿਆ ਵਾ।
ਤੇ ਭੂਆ ਨੂੰ ਦੇ ਦੇ।
ਭੂਆ ਨੂੰ।
ਆਹੋ, ਕੋਈ ਗੱਲ ਨਹੀਂ, ਇਹ ਭੂਆ ਨੂੰ ਫੜਾ ਦੇ। ਫੜ
ਚੱਲ ਛੱਡ ਭੈਣਾ, ਰੋਟੀ ਤੇ ਦੇ ਦੇ। ਵੇਖ ਲੈ ਭਾਬੀ,
ਆਹ ਖਵਾ ਰੋਟੀ, ਮੈਂ ਕਦੋਂ ਦੀ ਆਈ ਆ।
ਕਿਰਨ, ਹੁਣ ਸੂਟ ਹੀ ਵੇਖੀ ਜਾਣਾ ਹੈ।
ਆਹੋ ਪੁੱਤ, ਜਾ ਰੋਟੀ ਲਿਆ, ਆਵਾਜ਼ਾਂ ਦੇਣ ਡਈ ਭੂਆ ਤੁਹਾਡੀ। ਜਾਓ,
ਜਾਓ ਲਿਆਓ ਰੋਟੀ। ਉਹ ਵੇਖ ਵਿਚਾਰੇ ਪਕਾਈ ਜਾਂਦੇ ਨੇ ਰੋਟੀਆਂ ਢੇਰ।
ਫਿਰ ਠੰਡੀਆਂ ਹੋ ਜਾਣੀਆਂ।
ਇਹ ਨਾ ਹੋਵੇ ਕਿਤੇ ਰੋਟੀਆਂ ਬਣਾ ਕੇ ਰੱਖੀ ਜਾਂਦੀ, ਲੰਗਰ ਨਾ ਲਾਣਾ ਪਵੇ ਨਹੀਂ ਤਾਂ।
ਜਾ ਕਿਰਨ, ਭੂਆ ਨੂੰ ਫੜਾ ਹੀ ਦਈ ਹੈ, ਤੂੰ ਭੂਆ ਨੂੰ ਵੀ ਫੜਾ ਦੇ ਲੱਗੇ ਆ ਸੂਟ।
ਚੱਲ ਜਦੋਂ ਆਓਗੇ ਫੜਾ ਦੇ ਭੈਣਾ ਰੋਟੀ ਦੇ ਪਹਿਲਾਂ।
ਔਰ ਰੱਖ ਦੇ ਉੱਥੇ, ਉਹ ਆਣਗੇ ਚੁੱਕ ਲੈਣਗੇ।
ਲਿਆ ਲਿਆ ਖਾਈ, ਅਸੀਂ ਤਿੰਨੇ ਜਣੀਆਂ ਤਾਂ ਅਸੀਂ ਕਿਤੇ ਜਾਣਾ ਵੀ ਆ।
ਇੱਥੇ ਰੱਖ ਦੇ। ਬਸ ਮੇਰੇ ਤੇ ਮੂਡ ਹੀ ਖਰਾਬ ਹੋ ਗਿਆ, ਤੁਹਾਨੂੰ ਤੇ ਸੂਟ ਹੀ ਨਹੀਂ ਪਸੰਦ ਆਇਆ।
ਚੱਲ ਕੋਈ ਨਹੀਂ, ਸਵਾ ਲਾਂਗੇ, ਕੋਈ ਮੂਡ ਖਰਾਬ ਕਰਨ ਦੀ ਲੋੜ ਨਹੀਂ ਆ, ਸਵਾ ਲਾਂਗੇ, ਕੋਈ ਗੱਲ ਨਹੀਂ।
ਚਲ ਏਦਾਂ ਕਰੋ, ਰਹਿਣ ਦਿਓ ਸੂਟ, ਫਿਰ ਮੈਂ ਤੁਹਾਨੂੰ ਬਦਲ ਕੇ ਕੋਈ ਹੋਰ ਲਿਆ ਦਿੰਨੀ ਆ।
ਰਹਿਣ ਕਿਉਂ ਦੇਈਏ,
ਰਹਿਣ ਦੇ, ਹੁਣ ਲੈ ਜਾਣੇ ਆ, ਫਿਰ ਰਹਿਣ ਦੇਣੇ, ਕੋਈ ਗੱਲ ਨਹੀਂ, ਵਧੀਆ ਪਾ ਲਾਂਗੇ, ਸਵਾਵਾਂਗੇ ਤੇ ਕੀ ਪਤਾ ਵਧੀਆ ਲੱਗਣ ਡਿਆ ਪਿਆ ਸੌਣ ਤੇ।
ਲੈ ਜਾ।
ਜੇ ਪਾਣੇ ਨੇ ਤੇ ਸਵਾਇਆ ਜੇ।
ਨਹੀਂ ਪਾ ਲਾਂਗੇ,
ਅੱਛਾ ਫਿਰ ਠੀਕ,
ਪਰ ਹੈਗੇ ਸੌ ਸੌ ਹੀ ਆ, ਤੈਨੂੰ ਮੈਂ ਦੱਸਾਂ।
ਸੌ ਸੌ ਹੀ ਨੇ ਫਿਰ ਨਾ।
ਆਹੋ
ਹੁਣ ਅੱਗੋਂ ਤੋਂ ਮੇਰੇ ਕੋਲ ਪੈਸੇ ਲੈ ਲਿਆ ਕਰੋ ਤੇ ਆਪੇ ਲੈ ਲਿਆ ਕਰੋ।
ਚੱਲ ਠੀਕ ਹੈ,
ਨਹੀਂ ਚੱਲ ਨਾਲ ਲੈ ਜਾਇਆ ਕਰ, ਪੈਸੇ ਜੋ ਦੇਣੇ ਆ, ਕਿੰਨੇ ਦਾ ਆਉਣਾ ਕਿੰਨੇ ਦਾ ਨਹੀਂ, ਜੇ ਜ਼ਿਆਦੇ ਲੱਗੇ ਤਾਂ ਫੇਰ ਨਾਲ ਲੈ ਜਾਇਆ ਕਰ, ਜਿਹਨੂੰ ਜਿਹੜਾ ਪਸੰਦ ਆਇਆ ਉਹ ਲੈ ਤਾ।
ਆਹੋ ਜਿਵੇਂ ਹੈ ਨੀ। ਚਲ ਆਹ ਵੀ ਗੱਲ ਠੀਕ ਹੈ। ਚਲ ਠੀਕ ਆ,
ਚੱਲ ਨੀ ਭੈਣਾ, ਗੱਲਾਂ ਨਾ ਕਰੋ।
ਕਿਰਨ ਪੁੱਤ ਲੈ ਆ ਰੋਟੀ, ਮੈਂ ਤਾਂ ਸਵੇਰ ਦੀ ਘਰੋਂ ਨਿਕਲੀ ਆ।
ਆਈ।
ਚਲੋ।
ਅੱਛਾ ਭੈਣਾ, ਹੁਣ ਜਾਣ ਦੇ।
ਹਾਂ ਚਲੋ ਚਲੋ ਚਲੋ।
ਚੱਲ ਅੱਛਾ ਭੈਣ ਜੀ, ਤੁਹਾਨੂੰ ਮਿਲ ਕੇ ਬੜਾ ਹੀ ਮਜ਼ਾ
ਚੰਗਾ ਸਿਮਰਨ।
ਫੋਨ ਕਰ ਦਿਓ ਜੀ।
ਆਇਆ।
ਆਹੋ, ਫੋਨ ਕਰਾਂਗੀ ਜਾ ਕੇ।
ਬਹੁਤ ਅੱਛਾ ਲੱਗਾ, ਬਹੁਤ ਵਧੀਆ।
ਚੰਗਾ ਭੈਣ ਜੀ, ਆਇਓ ਕਿਤੇ ਤੁਸੀਂ ਵੀ।
ਅੱਛਾ ਜੀ, ਆਵਾਂਗੇ ਆਵਾਂਗੇ, ਤੁਸੀਂ ਫੇਰ ਆਣਾ ਨਾ, ਮੈਂ ਵੀ ਆਵਾਂਗੀ ਭਾਬੀ ਵੱਲ, ਤੁਸੀਂ ਵੀ ਆਣਾ ਫੇਰ।
ਹਾਂਜੀ ਹਾਂਜੀ, ਕੋਈ ਨੀ, ਆਇਓ ਆਇਓ ਆਇਓ।
ਬੜਾ ਚੰਗਾ ਲੱਗਾ।
ਚਲੋ ਠੀਕ ਆ ਮਾਸੀ।
ਠੀਕ ਹੈ ਪੁੱਤ।
ਓਕੇ ਮਾਮੀ।
ਓਕੇ ਓਕੇ,
ਰੌਣਕ ਲੱਗ ਗਈ ਸੀ ਘਰ ਇੰਨੀ।
ਹਾਂ, ਰਹਿ
ਮੇਰਾ ਬੈਗ ਕਿੱਥੇ ਰੱਖਿਆ ਈ?
ਕੋਈ ਨਹੀਂ, ਫੇਰ ਆਵਾਂਗੇ, ਫੇਰ
ਜਾਂਦੇ
ਆਹੋ।
ਲਾਵਾਂਗੇ।
ਇੱਕ ਇੱਕ ਦਿਨ ਲੈ ਰਹਿ ਜਾਂਦੇ ਹੋਰ।
ਆ ਨਹੀਂ ਬਸ ਭੈਣ ਜੀ, ਫੇਰ ਆਵਾਂਗੇ।
ਠੀਕ,
ਚਲੋ ਆਓ, ਇਧਰੋਂ ਦੀ ਆਓ।
ਐਂ ਨੀ ਜਾਣਾ।
ਚਲ ਠੀਕ ਆ, ਓਕੇ ਓਕੇ, ਬਾਏ ਬਾਏ।
ਚਲੋ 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 ਚਲੋ
ਚਲੋ ਓਕੇ ਬਾਏ।
ਸਮਾਨ ਮੇਰਾ ਸਾਰਾ ਪਾਤਾ ਨਾ?
ਚਲੋ।
ਠੀਕ ਹੈ ਪੁੱਤ,
ਹਾਂ
ਹਾਂਜੀ ਹਾਂਜੀ।
ਚਲੋ ਠੀਕ ਹੈ।
Okay bye Kiran.
Bye.
Bye.
ਚੱਲ ਚੱਲ ਕਿਰਨ, ਚਲੇ ਗਏ ਨੇ। ਅੱਛਾ ਮੇਰੀ ਗੱਲ ਸੁਣ ਭੈਣ ਜੀ, ਆਹ ਸੂਟ ਤੁਹਾਡੇ ਵਾਸਤੇ ਲਿਆਂਦਾ ਸੀ।
ਐਡਾ ਸੋਹਣਾ, ਮੇਰਾ ਫੇਵਰੇਟ ਕਲਰ ਹੀ। ਸ਼ੁਕਰ ਹੈ ਮੈਨੂੰ ਭਾਬੀ ਨੇ ਮੈਨੂੰ ਦਿੱਤਾ, ਸ਼ੁਕਰ ਹੈ, ਸ਼ੁਕਰ ਹੈ। ਬਹੁਤ ਸੋਹਣਾ, ਬਹੁਤ ਸੋਹਣਾ, ਮੇਰਾ ਫੇਵਰੇਟ ਕਲਰ ਹੀ। ਅੱਛਾ ਕਿਰਨ, ਮੇਰਾ ਵੀ ਬੈਗ ਲਿਆ ਬੇਟਾ, ਮੈਂ ਵੀ ਚੱਲਾਂ ਹੁਣ।
ਹਾਏ ਕਿਉਂ ਅਜੇ ਰਵੋ ਹੁਣ ਦੋ ਚਾਰ ਦਿਨ।
ਨਹੀਂ ਬਸ ਹੁਣ ਬਹੁਤ ਹੋ ਗਿਆ, ਬ- ਚੱਲਾਂ, ਬੱਚੇ ਉਡੀਕਦੇ ਹੋਣੇ ਆ।
ਲੈ ਆਹ ਕੀ ਗੱਲ ਹੋਈ ਹੁਣ, ਉਹ ਆਈਆਂ ਸਨ, ਮੈਂ ਉੱਧਰ ਲੱਗੀ ਰਹੀ ਹਾਂ।
ਨਹੀਂ ਕੋਈ ਨਹੀਂ, ਫੇਰ ਕੀ ਹੋਇਆ, ਮੈਂ ਆ ਜਾਣਾ ਫੇਰ, ਮੇਰਾ ਆਪਣਾ ਘਰ, ਮੇਰਾ ਜੋ ਦਿਲ ਕਿਤੇ ਮੈਂ ਭੱਜੀ ਆ ਜਾਣਾ, ਮੈਂ ਪੁੱਛਣਾ ਥੋੜੀ ਕਿਸੇ ਨੂੰ।
ਚਲੋ ਕੋਈ ਨਹੀਂ, ਲਿਆ ਫਿਰ ਕਿਰਨ ਬੈਗ ਲਿਆ ਇਹਨਾਂ ਦਾ ਵੀ।
ਹਾਂ, ਮੇਰਾ ਬੈਗ ਲਿਆ ਪੁੱਤਰ, ਮੈਂ ਵੀ ਚਲਦੀ ਹੋਵਾਂ। ਲਿਆ ਪੁੱਤਰ।
ਭੂਆ ਜੀ, ਮੇਰੀ ਗੱਲ ਸੁਣੋ, ਤੁਹਾਨੂੰ ਇਹ ਸੂਟ ਸੱਚੀ ਪਸੰਦ ਆ?
ਲੈ ਕਿਰਨ, ਬਹੁਤ ਸੋਹਣਾ, ਬਹੁਤ ਪਸੰਦ। ਨਾਲੇ ਜਿਹੜੀ ਚੀਜ਼ ਪਿਆਰ ਨਾਲ ਦਿੱਤੀ ਜਾਏ ਉਹਦਾ ਮੁੱਲ ਹੀ ਕੋਈ ਨਹੀਂ ਹੁੰਦਾ। ਸ਼ੁਕਰ ਹੈ ਮੇਰੀ ਭਾਬੀ ਨੇ ਵੇਖ ਮੈਨੂੰ ਕਿੰਨੇ ਪਿਆਰ ਨਾਲ ਦਿੱਤਾ। ਮੈਂ ਕਹਿੰਦਾ ਮੇਰਾ ਪੇਕਾ ਘਰ ਜਿੰਦਾ ਰਹੇ ਇਹਨਾਂ ਦੇ ਨਾਲ। ਮੇਰੇ ਮਾਂ ਪਿਓ ਜਾ, ਮੇਰੀ ਭਾਬੀ ਨੇ ਮੈਨੂੰ ਮੇਰਾ ਕਰਦੇ ਆ ਸਾਰਾ ਕੁਝ। ਤੇਰੇ ਸਾਹਮਣੇ ਆ ਕੇ ਮੈਂ ਹੱਕ ਨਾਲ ਰਹਿੰਦੀ ਹਾਂ ਇੱਥੇ ਆ ਕੇ, ਹੱਕ ਨਾਲ ਖਾਂਦੀ ਪੀਂਦੀ ਹਾਂ ਇੱਥੇ ਆ ਕੇ। ਮੇਰੇ ਪੇਕਿਆਂ ਦਾ ਘਰ, ਹੋਰ ਮੈਨੂੰ ਕੀ ਚਾਹੀਦਾ ਪੁੱਤਰ? ਨਾਲੇ ਜਿਹੜੀ ਚੀਜ਼ ਪਿਆਰ ਨਾਲ ਉਹਦਾ ਮੁੱਲ ਹੀ ਕੋਈ ਨਹੀਂ ਹੁੰਦਾ। ਇਹ ਨਹੀਂ ਵੇਖੀਦਾ ਰੰਗ ਢੰਗ ਨਹੀਂ ਵੇਖਦਾ ਨਾ ਤੇ ਕੀਮਤ ਦੇਖਣੀ ਹੈ।
ਲਿਆ ਕਿਰਨ ਬੈਗ ਲਿਆ।
ਇਹ ਮੇਰੀ ਭਾਬੀ ਨੇ ਇੰਨੇ ਪਿਆਰ ਨਾਲ ਮੈਨੂੰ ਦਿੱਤਾ ਤੇ ਮੈਂ ਤੇ ਸਵਾਵਾਂਗੀ, ਜਾਂਦੇ ਹੀ ਮੈਂ ਸਵਾ ਦੇਣਾ, ਵੇਖੀ ਸਹੀ ਹੈ। ਮੈਂ ਆਪੇ ਹੀ ਸੀ ਲੈਣਾ, ਮੈਂ ਸਵਾਣਾ ਕੀ, ਆਪੇ ਹੀ ਸੀ ਲੈਣਾ ਮੈਂ।
ਹਾਂ ਹੋਰ ਕੀ, ਨਾਲ ਤੁਸੀਂ ਆਪੇ ਸੀ ਲੈਂਦੇ ਹੋ।
ਹਾਂ ਹੋਰ ਮੈਂ ਆਪੇ ਹੀ ਸੀ ਲੈਣਾ। ਹਾਂ,
ਨਹੀਂ ਤੇ ਕੋਈ ਨਹੀਂ, ਨਹੀਂ ਤੇ ਇੱਥੇ ਰੱਖ ਜਾਓ, ਮੈਂ ਸਵਾ ਕੇ ਭੇਜ ਦਿਆਂਗੀ ਕਿਸੇ ਨਾ ਕਿਸੇ।
ਨਹੀਂ ਨਹੀਂ ਭੈਣ ਭਾਬੀ, ਇੰਨੀ ਖੇਚਲ, ਮੈਂ ਤੇ ਸੀ ਤਾਂ ਲੈਣੀ ਆ ਕੱਪੜੇ, ਸੀ ਲਾਂਗੇ ਆਰਾਮ ਨਾਲ, ਚਾਨਣ 'ਚ ਬਹਿ ਕੇ ਨਾ ਤੇ ਸੀ ਲਾਂਗੇ।
ਅੱਛਾ ਚਲੋ
ਲਿਆ ਕੇ ਨਾ ਪੁੱਤਰ ਮੇਰਾ ਬੈਗ ਲਿਆ, ਮੈਂ ਵੀ ਚੱਲਾਂ ਹੁਣ।
ਠੀਕ ਹੈ ਠੀਕ।
ਹਾਂ, ਬੱਚੇ ਉਡੀਕਦੇ ਹੋਣੇ, ਮੈਂ ਘਰ ਪਹੁੰਚਾਂ, ਮੈਂ ਵੀ ਟਾਈਮ ਨਾਲ ਘਰ ਪਹੁੰਚ ਜਾਵਾਂਗੀ।
ਮੈਂ ਤਾਂ ਕਿਹਾ ਸੀ ਰਹਿ ਜਾਂਦੇ ਦੋ ਦਿਨ।
ਉਹ ਕੋਈ ਨਹੀਂ ਫਿਰ ਭਾਬੀ, ਮੈਂ ਤੇ ਦੌੜੀ ਆ ਜਾਣਾ ਹੀ ਫੇਰ ਤੇਰੇ ਕੋਲ, ਮੇਰਾ ਦਿਲ ਹੀ ਨਹੀਂ ਲੱਗਦਾ ਤੁਹਾਡੇ ਬਿਨਾਂ।
ਹੈਲੋ ਭੂਆ ਜੀ।
ਘਰ ਖਾਲੀ ਖਾਲੀ ਲੱਗਣ ਲੱਗ ਪਿਆ, ਭੈਣਾਂ ਮੇਰੀਆਂ ਗਈਆਂ ਨੇ ਤੇ ਵਾਹਵਾ ਰੌਣਕ ਲੱਗੀ ਪਈ ਸੀ, ਆਈ ਸੀ ਦੋ ਦਿਨ ਤੇ ਫਿਰ ਚ- ਜੀਆਂ ਵਾਲਿਆਂ ਨੇ ਤੇ ਘਰ ਜਾਣਾ ਹੀ ਹੈ।
ਹਾਂਜੀ ਮੰਮੀ, ਮੈਂ ਇੱਕ ਗੱਲ ਪੁੱਛਾਂ?
ਹੂੰ ਪੁੱਛੋ।
ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਭੈਣਾਂ 'ਚ ਤੇ ਨਨਾਣਾਂ 'ਚ ਇੰਨਾ ਫਰਕ ਕਿਉਂ?
ਫਰਕ?
ਕਾਹਦਾ ਫਰਕ? ਮੈਂ ਜਿਵੇਂ ਆਪਣੀ ਭੈਣ ਨੂੰ, ਆਪਣੀ ਭਾਬੀ ਨੂੰ ਪਿਆਰ ਕੀਤਾ, ਉਵੇਂ ਮੈਂ ਤੇਰੀ ਭੂਆ ਨੂੰ ਪਿਆਰ ਕਰਦੀ ਹਾਂ।
ਮੰਮੀ, ਇਹ ਨਾ ਸਭ ਨੂੰ ਵਿਖਣ ਦਿਆ ਸੀ, ਉਹਨਾਂ ਨੂੰ ਵੀ ਵਿਖਣ ਹੀ ਦਿਆ ਸੀ। ਉਹ ਗੱਲ ਵੱਖਰੀ ਆ, ਉਹਨਾਂ ਨੇ ਬੋਲਿਆ ਨਹੀਂ ਕੁਛ। ਫਰਕ ਤੇ ਮੰਮੀ ਸਾਫ਼ ਹੀ ਨਜ਼ਰ ਆਉਣ ਦਿਆ ਸੀ। ਤੁਸੀਂ ਇੱਕ ਗੱਲ ਨੋਟ ਕੀਤੀ? ਤੁਸੀਂ ਉਹਨਾਂ ਨੂੰ ਸੂਟ ਦਿੱਤੇ, ਕਿੰਨੇ ਉਹਨਾਂ ਨੇ ਨੁਕਸ ਕੱਢ ਦਿੱਤੇ ਇੰਨੇ ਵਧੀਆ ਸੂਟਾਂ ਵਿੱਚ। ਤੇ ਭੂਆ ਜੀ ਨੇ ਜਿਹੜਾ ਕਿ ਤੁਸੀਂ ਸੂਟ ਪਾਣਾ ਨਹੀਂ ਸੀ, ਕਿਸੇ ਨੂੰ ਦੇਣਾ ਸੀ, ਉਹ ਵੀ ਸਿਰ ਮੱਥੇ ਲਾਇਆ। ਮੰਮੀ, ਮੇਰੀ ਗੱਲ ਸੁਣੋ, ਉਹਨਾਂ ਦੇ ਇੱਥੇ ਮਾਂ ਪਿਓ ਨਹੀਂ ਹੈਗੇ। ਉਹ ਇੱਕ ਚਾਅ ਦੇ ਨਾਲ ਆਂਦੇ ਆ ਕਿ ਮੇਰਾ ਪੇਕਾ ਜਿੰਦਾ ਵਾ, ਮੇਰਾ ਪੇਕਾ ਹੈਗਾ ਵਾ, ਤੇ ਆਪਾਂ ਉਹਨਾਂ ਨਾਲ ਇਤਨਾ ਕਰਦੇ ਆ। ਤੇ ਜੇ ਮੰਮੀ ਇੱਕ ਗੱਲ ਹੋਰ ਸੋਚੋ, ਜੇ ਤੁਹਾਡਾ ਪੇਕਾ ਤੁਹਾਡੇ ਨਾਲ ਇਤਨਾ ਕਰੇ, ਉਹ ਵੀ ਇਤਨਾ ਹੀ ਫਰਕ ਕਰੇ, ਤੇ ਤੁਹਾਡੇ ਤੇ ਕੀ ਬੀਤੂਗੀ?
ਕਿਰਨ, ਤੇਰੇ ਕੀ ਕਹਿਣ ਦਾ ਮਤਲਬ ਹੈ? ਕੀ ਕਹਿਣ ਦਾ ਤੇਰਾ ਮਤਲਬ ਹੈ? ਤੇ ਮੈਂ ਉਹਨਾਂ ਨੂੰ ਕਿਹੜਾ ਕੰਮ ਲਾਇਆ, ਕਿਹੜਾ ਕੰਮ ਕਰਾਇਆ ਮੈਂ ਉਹਨਾਂ ਕੋਲੋਂ?
ਕਿਹੜਾ ਕੰਮ ਕਰਾਇਆ ਵਾ? ਤੁਸੀਂ ਇਹ ਪੁੱਛੋ ਕੀ ਕੀ ਉਹਨਾਂ ਕੋਲ ਨਹੀਂ ਕਰਾਇਆ। ਰੋਟੀਆਂ ਬਣਵਾਈਆਂ, ਉਹ ਇੰਨੀ ਪੰਡ ਕੱਪੜੇ, ਉਹਨਾਂ ਦੀ ਉਮਰ ਤੇ ਵੇਖੋ ਤੁਸੀਂ। ਉਹਨਾਂ ਨੂੰ ਤੁਸੀਂ ਕਹਿੰਦੇ ਜੇ ਕੱਪੜੇ ਤੈਅ ਕਰ ਦੇ, ਰੋਟੀਆਂ ਬਣਾ ਦੇ, ਚਾਹ ਬਣਾ ਦੇ, ਤਰਪਾਈਆਂ ਕਰਦੇ, ਸੀ ਦੇ। ਉਹ ਰਾਤੀ ਵਿਚਾਰੇ ਬਹਿ ਕੇ ਇਕੱਲੇ ਉੱਪਰ ਸੂਟ ਸੀਂਦੇ ਸੀ। ਉਹਨਾਂ ਨੇ ਕਿਸੇ ਨੂੰ ਆਵਾਜ਼ ਤੱਕ ਨਹੀਂ ਮਾਰੀ, ਕੋਈ ਡਿਸਟਰਬ ਨਾ ਹੋ ਜੇ। ਤੇ ਤੁਸੀਂ ਇੱਕ ਵਾਰ ਵੀ ਉਹਨਾਂ ਨੂੰ ਕਿਹਾ ਸਾਡੇ ਕੋ ਆ ਕੇ ਬਹਿ, ਮੇਰੇ ਨਾਲ ਸੋ ਜਾ? ਤੁਸੀਂ ਦੋਵੇਂ ਭੈਣਾਂ ਇਕੱਲੀਆਂ ਸੀਗਾ, ਇੰਨਾ ਵੱਡਾ ਬੈੱਡਰੂਮ ਆ, ਤੇ ਤੁਸੀਂ ਇੱਕ ਉਹਨਾਂ ਜੋਗੀ ਜਗ੍ਹਾ ਨਹੀਂ ਰੱਖ ਸਕਦੀਆਂ ਸੀ?
ਮੈਂ ਤੇ ਕਿਰਨ ਤਦ ਕਿਹਾ ਕਿ ਉਹਨਾਂ ਨੂੰ ਜਲਦੀ ਸੌਣ ਦੀ ਆਦਤ ਹੈਗੀ।
ਮੰਮੀ, ਜੇ ਤੁਸੀਂ ਉਹਨਾਂ ਨੂੰ ਬੁਲਾ ਹੀ ਲੈਂਦੇ ਨਾ, ਤੇ ਉਹਨਾਂ ਦਾ ਵੀ ਦੁੱਖ ਸੁੱਖ ਹੋ ਜਾਣਾ ਸੀ, ਜਿਵੇਂ ਤੁਸੀਂ ਆਪਣੀ ਭੈਣ ਨਾਲ ਦੁੱਖ ਸੁੱਖ ਕਰਨ ਦੇ ਸੀ। ਇੰਨੇ ਭੋਲੇ ਨਾ ਬਣੋ। ਉਹਨਾਂ ਦੇ ਚਿਹਰੇ ਤੋਂ ਸਭ ਪਤਾ ਲੱਗਣ ਦਿਆ ਸੀ ਕਿ ਉਹ ਅੰਦਰੋਂ ਤੇ ਦੁਖੀ ਆ, ਪਰ ਉਹਨਾਂ ਨੇ ਕੁਝ ਕਿਹਾ ਨਹੀਂ। ਤੇ ਮੰਮੀ, ਤੁਹਾਨੂੰ ਕੀ ਕਵਾਂ ਮੈਂ, ਜੇ ਤੁਹਾਡੀ ਕੁੜੀ ਆਵੇ ਤੇ ਮੈਂ ਇਸ ਤਰ੍ਹਾਂ ਉਹਦੇ ਨਾਲ ਕਰਾਂ, ਤੇ ਮੈਂ ਇਸ ਤਰ੍ਹਾਂ ਮੂੰਹ ਬਣਾਵਾਂ ਤੇ ਉਹਨੂੰ ਕਵਾਂ ਚੱਲ ਰੋਟੀ ਬਣਾ।
ਬਸ ਕਿਰਨ, ਬਸ ਕਿਰਨ, ਮੈਨੂੰ ਪਤਾ ਲੱਗ ਗਿਆ ਕਿਰਨ, ਮੈਂ ਠੀਕ ਨਹੀਂ ਕੀਤਾ, ਮੈਂ ਗਲਤ ਸੀ। ਸੱਚੀ ਗੱਲ ਤੂੰ ਕਹਿੰਦੀ ਪਈ ਹੈ। ਮੈਂ ਇੰਨੇ ਮਹਿੰਗੇ ਸੂਟ ਆਪਣੇ ਭੈਣਾਂ ਵਾਸਤੇ ਤੇ ਆਪਣੀ ਭਾਬੀ ਵਾਸਤੇ ਲੈ ਕੇ ਆਈ, ਉਹ ਫਿਰ ਵੀ ਜਾਂਦੇ ਜਾਂਦੇ ਉਹਨਾਂ ਦੇ ਨੱਕ ਤੇ ਨਹੀਂ ਸੂਟ ਬੈਠਾ। ਉਹ ਪੰਜਾਹ ਗੱਲਾਂ ਮੈਨੂੰ ਸੁਣਾ ਗਈਆਂ ਜਾਂਦੇ ਜਾਂਦੇ ਵੀ ਕਿ ਸਾਨੂੰ ਸੂਟ ਪਸੰਦ ਨਹੀਂ, ਤੇ ਮੈਂ ਉਹਨਾਂ ਨੂੰ ਹੱਥਾਂ ਤੇ ਚੁੱਕੀ ਰੱਖਿਆ ਤੇ ਉਹਨੇ ਸਾਰਾ ਕੰਮ ਕਰਦੇ ਰਹੇ ਘਰ ਦਾ। ਤੇ ਮੈਂ ਇੱਕ ਵਾਰੀ ਵੀ ਨਹੀਂ ਸੋਚਿਆ ਵੀ ਉਹ ਗਰਮੀ ਵਿੱਚ, ਹਾਏ, ਉਹ ਵੀ ਜੇ ਸਾਨੂੰ ਗਰਮੀ ਲੱਗਦੀ, ਅਸੀਂ ਅੰਦਰ ਬੈੱਡ ਤੇ ਬੈਠੇ ਆ ਤੇ ਉਹ ਵਿਚਾਰੀ ਰਸੋਈ 'ਚ ਲੱਗੀ, ਰਾਤੀ ਮਸ਼ੀਨ ਤੇ ਸੂਟ ਸੀਤਾ, ਜਿਹੜਾ ਕਿ ਜਸਬੀਰ ਦਾ ਵੀ ਬੁਟੀਕ ਸੀ, ਮੈਂ ਉਹਨੂੰ ਸੂਟ ਕਹਿ ਸਕਦੀ ਸੀ।
ਕਿਰਨ, ਮੈਨੂੰ ਪਤਾ ਮੈਂ ਬਹੁਤ ਗਲਤ ਕੀਤਾ। ਮੈਂ ਤੇਰੀ ਮਾਸੀ ਵਿੱਚ, ਮਾਮੀ ਵਿੱਚ, ਇਹਨਾਂ ਨੂੰ ਲੈ ਕੇ ਮੈਂ ਤੇਰੀ ਭੂਆ ਨਾਲ ਬਹੁਤ ਫਰਕ ਕੀਤਾ। ਸਹੀ ਗੱਲ ਹੈ, ਨਨਾਨਾ ਦੇ ਨਾਲ ਸਾਰੇ ਐਵੇਂ ਫਰਕ ਕਰਦੇ ਨੇ, ਉਹ ਦਰਦ ਹੀ ਭੁੱਲ ਜਾਂਦੇ ਨੇ। ਜਦੋਂ ਆਪਣੇ ਪੇਕੇ ਆਉਂਦੇ ਨੇ ਨਾ, ਤੇ ਸਾਨੂੰ ਸਾਰਾ ਕੁਝ ਚੰਗਾ ਲੱਗਣ ਲੱਗ ਪੈਂਦਾ। ਅਸੀਂ ਭੱਜ ਭੱਜ ਕੇ ਹਰ ਕੰਮ ਕਰਦੇ ਹਾਂ, ਸਭ ਨੂੰ ਮਿਲਦੇ ਹਾਂ, ਸਾਰਾ ਕੁਝ ਖਾਂਦੇ ਪੀਂਦੇ ਹਾਂ, ਇਕੱਠੇ ਬਹਿੰਦੇ ਹਾਂ, ਤੇ ਨਨਾਨਾ ਨੂੰ ਅਸੀਂ ਕੰਮ ਹੀ ਲਾਈ ਰੱਖਦੇ ਹਾਂ। ਉਹ ਵਿਚਾਰੀਆਂ ਘਰੋਂ ਵੀ ਕਰਦੀਆਂ ਆਉਂਦੀਆਂ ਨੇ ਤੇ ਇੱਥੇ ਵੀ ਆ ਕੇ ਉਹਨਾਂ ਨੂੰ ਕੰਮ ਕਰਨਾ ਪੈਂਦਾ। ਅਸੀਂ ਉਹਨਾਂ ਨੂੰ ਇੱਕ ਗਾਈ ਉਹਨਾਂ ਨੂੰ ਕਰਾਂਗੇ, ਕੀ ਕਹਿੰਦੇ, ਤਾਰੀਫ ਕਰਦੇ ਕਰਦੇ ਕਹੀ ਜਾਵਾਂਗੇ, ਸਬਜ਼ੀ ਬੜੀ ਸਵਾਦ ਬਣਾਉਂਦੇ ਜੀ, ਦੀਦੀ ਆਹ ਕੰਮ ਬੜਾ ਵਧੀਆ ਕਰਦੀ ਜੇ, ਦੀਦੀ ਆਹ ਕੰਮ ਬੜਾ ਵਧੀਆ ਕਰਦੀ ਏ। ਦੀਦੀ ਸੋਚਦੀ ਏ ਸ਼ਾਇਦ ਦਿਲੋਂ ਮੇਰੀ ਤਾਰੀਫ ਕਰਦੇ ਪਏ ਨੇ, ਪਰ ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਇਹ ਮੈਨੂੰ।
ਉਹੀ ਤੇ ਮੰਮੀ।
ਕਿਰਨ, ਮੇਰੀ ਗੱਲ ਸੁਣ, ਹਜੇ ਕੁਛ ਨਹੀਂ ਵਿਗੜਿਆ। ਭੂਆ ਤੇਰੀ ਨਾ ਹਜੇ ਵੀ ਆਟੋ ਨਹੀਂ ਫੜਿਆ ਹੋਣਾ ਉਹਨੇ ਉਹਨੇ ਬੜੀ ਮੁਸ਼ਕਲ। ਫਟਾਫਟ ਤੂੰ ਐਕਟਿਵਾ ਚੱਕ, ਜਾ ਭੱਜ ਕੇ ਜਾ, ਉਹਨੂੰ ਵਾਪਸ ਲੈ ਕੇ ਆ। ਚੱਲ ਮੇਰੇ ਪੁੱਤ, ਉੱਠ ਜਾ। ਕਿਰਨ, ਜਾਂਦੀ ਕਿਉਂ ਨਹੀਂ ਪਈ? ਬੁੱਤ ਬਣ ਕੇ ਬੈਠੀ ਹੋਈ ਹੁਣ ਇੱਥੇ।
ਮੰਮੀ, ਹੁਣ ਨਹੀਂ ਕੋਈ ਫਾਇਦਾ। ਤੁਹਾਨੂੰ ਹੁਣ ਬੁਰਾ ਲੱਗਣ ਦਿਆ ਨਾ, ਕੀ ਫਾਇਦਾ ਹੁਣ? ਪਹਿਲਾਂ ਤੇ ਤੁਸੀਂ ਸਾਰਾ ਕੁਝ ਉਹਨਾਂ ਨਾਲ ਕਰ ਲਿਆ, ਤੇ ਚਲੋ ਕੋਈ ਗੱਲ ਨਹੀਂ, ਤੁਹਾਨੂੰ ਰਿਅਲਾਈਜ਼ ਵੀ ਹੋ ਗਿਆ।
ਕਿਰਨ ਪੁੱਤਰ, ਜੇ ਮੈਂ ਗਲਤੀ ਕੀਤੀ ਹੈ ਨਾ, ਤੇ ਮੈਂ ਉਹਨਾਂ ਕੋਲ ਮਾਫੀ ਵੀ ਮੰਗ ਲਾਂਗੀ। ਫਿਰ ਕੀ ਹੋ ਗਿਆ? ਜਦ ਜਸਬੀਰ ਮੇਰੀ ਭੈਣ ਹੈ ਤੇ ਕੀ ਉਹ ਮੇਰੀ ਭੈਣ ਨਹੀਂ ਹੈਗੀ? ਮੈਂ ਉਹਦੇ ਕੋਲੋਂ ਵੀ ਮਾਫੀ ਮੰਗ ਲੂੰਗੀ। ਮਾਫੀ, ਜੇ ਗਲਤੀ ਕੀਤੀ ਤੇ ਮਾਫੀ ਮੰਗਣ ਵਿੱਚ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ।
ਮੰਮੀ, ਚੰਗਾ ਆ ਤੁਸੀਂ ਮਾਫੀ ਮੰਗ ਲਈ, ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਕਿ ਉਹ ਕਹਿੰਦੇ ਆ ਨਾ, ਧੀਆਂ ਦਾ ਕੋਈ ਘਰ ਨਹੀਂ ਹੁੰਦਾ, ਤੇ ਤੁਸੀਂ ਸਾਬਿਤ ਕਰ ਹੀ ਦਿੱਤਾ ਅੱਜ। ਪਰ ਜੇ ਤੁਸੀਂ ਅੱਜ ਨਹੀਂ ਨਾ ਕਰਦੇ, ਗਲਤੀ ਨਹੀਂ ਮੰਨਦੇ ਆਪਣੀ, ਤੇ ਮੈਂ ਨੇਹਾ ਦੀ ਨਾਲ ਵੀ ਇਹੋ ਹੀ ਸਭ ਕੁਝ ਕਰਨਾ ਸੀ ਜੋ ਤੁਸੀਂ ਭੂਆ ਜੀ ਨਾਲ ਕੀਤਾ।
ਨਾ ਨੇਹਾ, ਨਾ ਨੇਹਾ ਤੇ ਵਿਚਾਰੀ ਕਦੀ ਕਦਾਰ ਆਉਂਦੀ ਹੈ।
ਤੇ ਉਹ ਵੀ ਤੇ ਕਦੀ ਕਦਾਰ ਹੀ ਆਏ ਨਾ ਮੰਮੀ, ਉਹ ਵੀ ਆਪਣਾ ਘਰ ਸਮਝ ਕੇ ਹੀ ਆਏ ਆ। ਉਹ ਆਪਣੇ ਭਰਾ ਦੇ ਘਰ ਆਏ ਆ, ਜਿਵੇਂ ਨੇਹਾ ਨੇ ਆਪਣੇ ਭਰਾ ਦੇ ਘਰ ਆਣਾ ਸੀ।
ਚਲ ਕੋਈ, ਮੈਂ ਹੁਣ ਤੇਰੀ ਭੂਆ ਕੋਲ ਸਪੈਸ਼ਲ ਜਾਨੀ ਆ ਤੇ ਮੈਂ ਜਾ ਕੇ ਆਪਣੀ ਮਾਫੀ ਮੰਗਾਂਗੀ, ਉਹਨਾਂ ਨੂੰ ਨਾਲ ਲੈ ਕੇ ਆਉਂਗੀ। ਤੇ ਹੁਣ ਅੱਜ ਤੋਂ ਬਾਅਦ ਤੇਰੀ ਭੂਆ ਜੀ ਜਦੋਂ ਵੀ ਇੱਥੇ ਆਉਣਗੇ ਨਾ, ਉਹ ਗਲਾਸ ਪਾਣੀ ਦਾ ਵੀ ਨਹੀਂ ਚੁੱਕ ਕੇ ਪੀਣਗੇ।
ਮੰਮੀ, ਤੁਹਾਡੇ ਵਰਗੀਆਂ ਕਈ ਭਾਬੀਆਂ ਬੜਾ ਘਮੰਡ ਕਰਦੀਆਂ ਕਿ ਮੇਰਾ ਘਰ ਆ, ਮੇਰੇ ਬੰਦੇ ਦਾ ਘਰ ਆ, ਪਰ ਉਹ ਇਹ ਨਾ ਭੁੱਲਣ ਕਿ ਇਹ ਘਰ ਨਾ ਉਹਨਾਂ ਦੇ ਪਿਓ ਦਾ ਵਾ, ਉਹਨਾਂ ਦੀਆਂ ਭਰਾ ਦਾ ਵਾ।
ਉਹਨਾਂ ਦਾ ਘਰ ਪਹਿਲਾਂ, ਸਾਡਾ ਘਰ ਬਾਅਦ ਵਿੱਚ ਹੈ, ਉਹਨਾਂ ਦਾ ਘਰ ਪਹਿਲੇ।
ਹਾਂਜੀ ਮੰਮੀ, ਆਪਾਂ ਤੇ ਬਾਅਦ ਚੋਂ ਆਏ ਆ, ਪਹਿਲਾਂ ਤੇ ਉਹੀ ਇਸ ਆਂਗਨ ਦੇ ਵਿੱਚ ਖੇਡੀਆਂ ਵਾ, ਹਨਾ?
ਸਹੀ ਗੱਲ ਆ, ਤੇਰੀ ਗੱਲ ਬਿਲਕੁਲ ਕਿਰਨ ਸਹੀ ਹੈ। ਹੁਣ ਇਸ ਤਰ੍ਹਾਂ ਹੀ ਹੋਏਗਾ।
ਹਾਂਜੀ ਮੰਮੀ।
ਹੁਣ ਉਹ ਜਦੋਂ ਵੀ ਆਇਆ ਕਰਨਗੇ, ਉਹਨਾਂ ਨੂੰ ਅਸੀਂ ਹੱਥਾਂ ਤੇ ਬਿਠਾ ਕੇ ਰੱਖਾਂਗੇ। ਉਹਨਾਂ ਨੂੰ ਮਹਿਸੂਸ ਨਾ ਹੋਵੇ ਕਿ ਸਾਡੇ ਮਾਂ ਪਿਓ ਜਦੋਂ ਸਨ ਤੇ ਸਾਨੂੰ ਅਸੀਂ ਇੱਦਾਂ ਠਾਠ ਨਾਲ ਆਉਂਦੇ ਸੀ ਤੇ ਹੁਣ ਸਾਨੂੰ ਉਹ ਚੀਜ਼ ਨਹੀਂ ਮਿਲਦੀ ਨਾ।
ਬਿਲਕੁਲ ਮੰਮੀ, ਆਪਾਂ ਤੇ ਤੁਹਾਡੇ ਕੋਲੋਂ ਹੀ ਸਿੱਖਣਾ, ਜਿਸ ਤਰ੍ਹਾਂ ਤੁਸੀਂ ਕਰੋਗੇ ਆਪਾਂ ਤੇ ਉਤਰਾ ਹੀ ਕਰਨਾ ਹੁਣ।
ਗਲਤੀ ਹੋ ਗਈ ਬੇਟੇ। ਕਿਰਨ ਪੁੱਤਰ, ਮੈਂ ਤੇਰੇ ਕੋਲ ਵੀ ਮਾਫੀ ਮੰਗਦੀ ਹਾਂ। ਤੂੰ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਮੈਂ ਹੀ ਨਹੀਂ ਸਮਝੀ ਬੱਚੇ। ਸੌਰੀ ਬੱਚੇ।
ਚਲੋ ਕੋਈ ਗੱਲ ਨਹੀਂ ਮੰਮੀ, ਆਪਾਂ ਭੂਆ ਜੀ ਕੋਲ ਹੀ ਚੱਲਦੇ ਹਾਂ।
ਚਲੋ ਚਲਿਏ।
ਚਲੋ।
ਮੇਰੀ ਗੱਲ ਸੁਣ, ਉਹ ਇੱਕ ਨਵਾਂ ਸੂਟ ਜਿਹੜਾ ਮੈਂ ਲਿਆਈ ਸਾਂ ਮਾਲ ਤੋਂ, ਚੱਕ।
ਹਾਂਜੀ। ਚਲੋ।
ਆਹੋ, ਚੱਲ ਚੱਲ ਚਲੀਏ, ਚੱਲ।
ਚਲੋ ਮੰਮੀ, ਇੱਧਰ ਇੱਧਰ ਸੂਟ ਆ ਪਹਿਲਾਂ।
ਹੋਰ ਚੱਲ, ਕੱਢ ਐਕਟਿਵਾ। ਐਕਟਿਵਾ, ਅੱਛਾ ਚੱਲ। ਨਹੀਂ, ਮੈਂ ਤੇ ਜਲਦੀ।